ਦੋਸਤੋ, ਮਾਰਿਆ ਗਿਆ ਸਿੱਧੂ ਮੂਸੇਵਾਲੇ ਦਾ ਕਾਤਲ ਗੋਲਡੀ ਬਰਾੜ, ਸੱਚ ਹੈ ਜਾਂ ਝੂਠ, ਸਾਰੀ ਗੱਲ ਬਾਰੇ ਚਰਚਾ ਕਰਾਂਗੇ। ਬਾਈ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਆਏ ਆ। ਜਿਵੇਂ ਕਿ ਤੁਸੀਂ ਜਾਣਦੇ ਹੋ, 29 ਮਈ ਨੂੰ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀ। ਤਕਰੀਬਨ 8 ਗੈਂਗਸਟਰਾਂ ਵੱਲੋਂ ਜਵਾਹਰਕੇ ਪਿੰਡ ਦੇ ਵਿੱਚ ਘੇਰ ਕੇ ਦੋ ਗੱਡੀਆਂ ਨੇ ਜਿਹੜਾ ਸਿੱਧੂ ਮੂਸੇਵਾਲਾ ਬਾਈ ਘੇਰਿਆ ਸੀ ਤੇ ਉਸ ਤੋਂ ਬਾਅਦ ਜਿਹੜੇ ਗੋਲਡੀ ਬਰਾੜ ਨੇ ਜ਼ਿੰਮੇਵਾਰੀ ਲਿੱਤੀ ਸੀ ਬਾਈ ਸਿੱਧੂ ਮੂਸੇਵਾਲੇ ਦੀ ਮੌਤ ਦੀ। ਆ ਤਾਂ ਦੋਸਤੋ, ਬਾਈ ਦੀ ਹਵੇਲੀ ਵੇਖ ਰਹੇ ਹੋ, ਹੁਣ ਵੀ ਜਿਹੜੀ ਸੁੰਨੀ ਹੈ। 29 ਮਈ ਨੂੰ ਤਕਰੀਬਨ 2 ਸਾਲ ਹੋ ਜਾਣਗੇ ਬਾਈ ਸਿੱਧੂ ਮੂਸੇਵਾਲੇ ਨੂੰ ਸਾਡੇ ਤੋਂ ਦੂਰ ਹੋਇਆ। ਦੋਸਤੋ, ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕੀ ਕਿਹਾ ਗੋਲਡੀ ਬਰਾੜ ਦੇ ਮਰਨ ਬਾਰੇ, ਉਹ ਵੀ ਗੱਲ ਚਰਚਾ ਕਰਾਂਗੇ। ਪਰ ਦੋਸਤੋ, ਗੋਲਡੀ ਬਰਾੜ ਮਰਿਆ ਜਾਂ ਨਹੀਂ? ਤਾਂ ਦੋਸਤੋ, ਸਾਰੇ ਚੈਨਲ ਦਿਖਾ ਰਹੇ ਨੇ ਵੀ ਗੋਲਡੀ ਬਰਾੜ ਮਾਰਿਆ ਗਿਆ, ਗੋਲਡੀ ਬਰਾੜ ਮਾਰਿਆ ਗਿਆ। ਜਿਵੇਂ ਕਿ ਪਹਿਲਾਂ ਪਤਾ ਨਹੀਂ ਲੱਗਦਾ ਸੀ ਵੀ ਗੋਲਡੀ ਬਰਾੜ ਹੈ ਕੌਣ, ਲੋਕਾਂ ਦੇ ਸਾਹਮਣੇ ਕਦੇ ਫੜਿਆ ਨਹੀਂ ਤੇ ਕਦੇ ਦਿਸਿਆ ਨਹੀਂ। ਉਸ ਤਰ੍ਹਾਂ ਹੀ ਉਸ ਦੀ ਮੌਤ ਦੀ ਖਬਰ ਹੈ ਜਿਹੜੀ ਹਾਲੇ ਦੋਸਤੋ ਇੱਕ ਰਾਜ ਬਣੀ ਹੋਈ ਆ ਵੀ ਗੋਲਡੀ ਬਰਾੜ ਮਾਰਿਆ ਜਾਂ ਨਹੀਂ। ਅਮਰੀਕਾ ਵੱਲੋਂ ਡੱਲੇ ਗਰੁੱਪ ਤੇ ਲਖਵੀਰ ਨੇ ਕਿਹਾ ਵੀ ਜਿਹੜਾ ਗੋਲਡੀ ਬਰਾੜ ਨੂੰ ਅਸੀਂ ਗੋਲੀਆਂ ਦੇ ਨਾਲ ਜਿਹੜਾ ਭੁੰਨ ਦਿੱਤਾ। ਗੋਲਡੀ ਬਰਾੜ, ਜਿਵੇਂ ਕਿ ਤੁਸੀਂ ਜਾਣਦੇ ਹੋ, ਜਦੋਂ ਸਿੱਧੂ ਮੂਸੇਵਾਲਾ ਮਰਦਾ ਤੇ ਉਸ ਤੋਂ ਬਾਅਦ ਪੋਸਟਾਂ ਪਾਉਂਦਾ ਕਿ ਇਸ ਸਿੱਧੂ ਮੂਸੇਵਾਲੇ ਨੂੰ ਮੈਂ ਮਾਰਿਆ। ਤਾਂ ਦੋਸਤੋ, ਉਸ ਤੋਂ ਲੈ ਕੇ ਹੁਣ ਤੱਕ ਬਾਈ ਸਿੱਧੂ ਮੂਸੇਵਾਲੇ ਦਾ ਇਨਸਾਫ ਨਹੀਂ ਮਿਲਿਆ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਥਾਂ ਥਾਂ ਤੇ ਜਾ ਕੇ ਜਿਹੜਾ ਇਨਸਾਫ ਦੀ ਮੰਗ ਕੀਤੀ ਵੀ ਗੋਲਡੀ ਬਰਾੜ ਨੂੰ ਜਿਹੜਾ ਫੜਿਆ ਜਾਵੇ। ਪਹਿਲਾਂ ਗੋਲਡੀ ਬਰਾੜ ਜਿਹੜਾ ਕੈਨੇਡਾ ਵਿੱਚ ਰਹਿੰਦਾ ਸੀ, ਪਰ ਉਸ ਤੋਂ ਬਾਅਦ ਕਹਿੰਦੇ ਉਹ ਅਮਰੀਕਾ ਦੇ ਵਿੱਚ ਜਿਹੜਾ ਚਲਾ ਗਿਆ ਸੀ ਤੇ ਹੁਣ ਸਾਰੇ ਪਾਸੇ ਖਬਰਾਂ ਫੈਲ ਰਹੀਆਂ ਨੇ। ਪਰ ਹਾਲੇ ਤੱਕ ਦੋਸਤੋ ਦੱਸਦੀ ਵੀ ਕੋਈ ਗੋਲਡੀ ਬਰਾੜ ਦਾ ਜਿਹੜਾ ਪੱਕਾ ਪਤਾ ਨਹੀਂ, ਇੱਕ ਗੁੱਝਾ ਜਿਹਾ ਭੇਤ ਹੈ। ਗੋਲਡੀ ਬਰਾੜ ਪਹਿਲਾਂ ਕਿਸੇ ਨੇ ਫੋਟੋਆਂ ਜ਼ਰੂਰ ਦੇਖੀਆਂ ਨੇ ਵੀ ਇਹ ਗੋਲਡੀ ਬਰਾੜ ਹੈ, ਪਰ ਕਦੇ ਤੁਰਦਾ ਫਿਰਦਾ ਗੋਲਡੀ ਬਰਾੜ ਨਹੀਂ ਦੇਖਿਆ, ਨਾ ਕਦੇ ਪੁਲਿਸ ਦੀ ਕਸਟਡੀ ਦੇ ਵਿੱਚ ਵੇਖਿਆ ਤੇ ਨਾ ਹੀ ਆਪਾਂ ਲੋਕਾਂ ਦੇ ਵਿੱਚ ਕਿਤੇ ਵਿਚਰਦਾ ਵੇਖਿਆ ਤੇ ਨਾ ਹੀ ਦੋਸਤੋ ਕਿਤੇ ਗੋਲਡੀ ਬਰਾੜ ਦੀ ਆਪਾਂ ਨੂੰ ਵੀਡੀਓ ਮਿਲਦੀ ਆ। ਗੋਲਡੀ ਬਰਾੜ ਇੱਕ ਗੁੱਝਾ ਭੇਤ ਸੀਗਾ ਵੀ ਕੀ ਸੱਚਮੁੱਚ ਕੋਈ ਗੋਲਡੀ ਬਰਾੜ ਹੈਗਾ ਜਾਂ ਨਹੀਂ। ਪਰ ਦੋਸਤੋ, ਹੁਣ ਅਮਰੀਕਾ ਦੇ ਵਿੱਚ ਜਦੋਂ ਗੋਲਡੀ ਬਰਾੜ ਮਾਰਿਆ ਗਿਆ ਤਾਂ ਸਾਰੇ ਪਾਸੇ ਜਿਹੜੀਆਂ ਖਬਰਾਂ ਫੈਲ ਰਹੀਆਂ ਨੇ ਵੀ ਗੋਲਡੀ ਬਰਾੜ ਮਾਰਿਆ ਗਿਆ, ਗੋਲਡੀ ਬਰਾੜ ਜਿਹੜਾ ਮਾਰਿਆ ਗਿਆ। ਜਿੰਨਾ ਚਿਰ ਗੋਲਡੀ ਬਰਾੜ ਦੀ ਜਿਹੜੀ ਲਾਸ਼ ਆ ਉਹ ਹਿੰਦੁਸਤਾਨ ਤੱਕ ਨਹੀਂ ਪਹੁੰਚਦੀ, ਭਾਰਤ ਵਿੱਚ ਨਹੀਂ ਪਹੁੰਚਦੀ, ਓਨਾ ਚਿਰ ਯਕੀਨ ਵੀ ਨਹੀਂ ਕੀਤਾ ਜਾਂਦਾ। ਹਾਂਜੀ ਦੋਸਤੋ, ਆ ਜਿਹੜੀ ਤੁਸੀਂ ਸਾਹਮਣੇ ਥਾਰ ਵੇਖ ਰਹੇ ਹੋ, ਬਾਈ ਸਿੱਧੂ ਮੂਸੇਵਾਲੇ ਦੀ ਥਾਰ ਆ। 29 ਮਈ ਨੂੰ ਬਾਈ ਸਿੱਧੂ ਮੂਸੇਵਾਲੇ ਨੂੰ 4:30 5 ਵਜੇ ਦੇ ਤਕਰੀਬਨ ਇਸ ਗੱਡੀ ਦੇ ਵਿੱਚ ਜਵਾਹਰਕੇ ਪਿੰਡ ਮਾਰਿਆ ਗਿਆ ਸੀ। ਤੇ ਇਹ ਬਾਈ ਦੀ ਜਿਹੜੀ ਤੁਸੀਂ ਯਾਦਗਾਰ ਵੇਖ ਰਹੇ ਹੋ, ਇੱਥੇ ਬਹੁਤ ਛੇਤੀ ਜਿਹੜੀ ਨਵੀਂ ਚੀਜ਼ ਤੁਹਾਨੂੰ ਵੇਖਣ ਨੂੰ ਮਿਲੂਗੀ। ਆਹ ਦੇਖੋ, ਜਿਹੜੇ ਬਾਕੀ ਤੁਸੀਂ ਬਾਈ ਦੇ ਆਲੇ ਦੁਆਲੇ ਸ਼ੀਸ਼ਾ ਲੱਗਿਆ ਸੀ ਉਹ ਪਰਾਂ ਰੱਖਤਾ ਤੇ ਅੱਜ ਵੀ ਜਿਹੜਾ ਪੂਰਾ ਇਕੱਠ ਹੈ ਬਾਈ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ। ਇੱਥੇ ਹਮੇਸ਼ਾ ਹੀ ਜਿਹੜੇ ਮੇਲੇ ਲੱਗਦੇ ਰਹਿੰਦੇ ਆ, ਜਿਵੇਂ ਕਿ ਤੁਸੀਂ ਜਾਣਦੇ ਹੋ ਨਾ, ਬਾਈ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਦੁਨੀਆ ਦਾ ਪਹਿਲਾ ਕਲਾਕਾਰ ਹੈ ਜਿਹਦੇ ਇੰਨੀਆਂ ਟੀ-ਸ਼ਰਟਾਂ ਵਿਕੀਆਂ ਨੇ, ਇੰਨੇ ਹੈ ਨਾ ਕੱਪਾਂ ਤੱਕ ਦੇ ਫੋਟੋਆਂ, ਕਿਤਾਬਾਂ ਤੱਕ ਦੇ ਫੋਟੋਆਂ, ਵੀ ਹਰੇਕ ਚੀਜ਼ ਤੇ ਪੱਗਾਂ ਤੱਕ ਦੇ ਫੋਟੋਆਂ, ਸ਼ੌਲਾਂ ਤੱਕ ਦੇ ਫੋਟੋਆਂ, ਹਰੇਕ ਚੀਜ਼ ਤੇ ਬਾਈ ਸਿੱਧੂ ਮੂਸੇਵਾਲੇ ਜਿਹੜੇ ਫੋਟੋਆਂ ਵਿਕਦੀਆਂ ਨੇ। ਤੇ ਦੋਸਤੋ, ਪਰ ਗੱਲ ਇੱਕ ਵਾਰ ਫੇਰ ਕਰਦੇ ਹਾਂ ਗੋਲਡੀ ਬਰਾੜ ਦੀ।
ਕਹਿੰਦੇ ਗੋਲਡੀ ਬਰਾੜ ਮਾਰਿਆ ਗਿਆ ਤਕਰੀਬਨ 5:15 ਮਿੰਟ ਤੇ ਅਮਰੀਕਾ ਦੇ ਵਿੱਚ ਜਿਹੜਾ ਗੋਲਡੀ ਬਰਾੜ ਨੂੰ ਮਾਰਿਆ ਗਿਆ, ਜਿਹਦੀ ਜ਼ਿੰਮੇਵਾਰੀ ਲਿੱਤੀ ਹੈ ਡੱਲਾ ਗਰੁੱਪ ਤੇ ਜਿਹੜੀ ਆਹ ਲਖਵੀਰ ਨੇ। ਦੋਸਤੋ, ਦੋ ਜਣਿਆਂ ਨੇ ਇਸ ਦੀ ਜ਼ਿੰਮੇਵਾਰੀ ਲਿੱਤੀ ਹੈ ਵੀ ਅਸੀਂ ਜਿਹੜਾ ਗੋਲਡੀ ਬਰਾੜ ਨੂੰ ਮਾਰਿਆ ਹੈ, ਪਰ ਦੋਸਤੋ ਹਾਲੇ ਤੱਕ ਜਿਹੜੀ ਕੋਈ ਵੀਡੀਓ ਕਹਿੰਦੇ ਸਾਹਮਣੇ ਨਹੀਂ ਆਈ। ਬਹੁਤ ਵੀਡੀਓ ਜਿਹੜੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਪਰ ਉਸ ਦੇ ਵਿੱਚ ਜਿਹੜਾ ਸਾਫ਼ ਚਿਹਰਾ ਕਿਸੇ ਦਾ ਵੀ ਦਿਖਾਈ ਨਹੀਂ ਦੇ ਰਿਹਾ। ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਓਨਾ ਚਿਰ ਤਸੱਲੀ ਨਹੀਂ ਹੁੰਦੀ ਜਿੰਨਾ ਚਿਰ ਉਹ ਆਪਣੇ ਪੁੱਤ ਦੇ ਕਾਤਲ ਨੂੰ ਅੱਖਾਂ ਸਾਹਮਣੇ ਮਰਿਆ ਨਾ ਦੇਖ ਲੈਣ। ਦੋਸਤੋ, ਖਬਰਾਂ ਬਹੁਤ ਉੱਡਦੀਆਂ ਨੇ, ਪਰ ਸੱਚ ਕੀ ਹੈ ਹਲੇ ਝੂਠ ਕੀ ਹੈ ਹਲੇ ਲੋਕਾਂ ਦੇ ਸਾਹਮਣੇ ਜਿਹੜਾ ਆਊਗਾ। ਜਿੰਨਾ ਚਿਰ ਗੋਲਡੀ ਬਰਾੜ ਦੀਆਂ ਸਾਹਮਣੇ ਮਰੇ ਦੀਆਂ ਤਸਵੀਰਾਂ ਨਹੀਂ ਆਉਂਦੀਆਂ, ਓਨਾ ਟਾਈਮ ਕਦੇ ਵੀ ਜਿਹੜਾ ਯਕੀਨ ਨਹੀਂ ਕੀਤਾ ਜਾ ਸਕਦਾ। ਦੋਸਤੋ, ਸਿੱਧੂ ਮੂਸੇਵਾਲੇ ਦੇ ਬਾਕੀ ਤੁਸੀਂ ਹਵੇਲੀ ਦਾ ਜਿਹੜਾ ਮਾਹੌਲ ਵੇਖ ਸਕਦੇ ਹੋ, ਲੋਕ ਉਸੇ ਤਰ੍ਹਾਂ ਬਾਈ ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਆ ਰਹੇ ਨੇ ਤੇ ਸਿੱਧੂ ਮੂਸੇਵਾਲੇ ਦੇ ਫੈਨਸ ਲਈ ਚੰਗੀ ਖੁਸ਼ਖਬਰੀ ਹੈ ਜੇ ਗੋਲਡੀ ਬਰਾੜ ਮਾਰਿਆ ਗਿਆ, ਕਿਉਂਕਿ ਦੋਸਤੋ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਹਵੇਲੀ ਸੁੰਨੀ ਹੋ ਗਈ, ਪਿੰਡ ਸੁੰਨਾ ਹੋ ਗਿਆ ਤੇ ਉਸਦੇ ਫੈਨਸ ਦੀ ਬਹੁਤ ਬੁਰੀ ਹਾਲਤ ਆ। ਬਹੁਤ ਜ਼ਿਆਦਾ ਜਿਹੜਾ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਸੀਗੇ। ਪਰ ਦੋਸਤੋ ਸਿੱਧੂ ਮੂਸੇਵਾਲੇ ਨੂੰ ਜਿਹੜਾ ਅੱਜ ਕਹਿ ਦਈਏ ਵੀ ਆਪਾਂ ਹਲੇ ਵੀ ਜਿਹੜਾ ਕੋਈ ਇਨਸਾਫ ਨਹੀਂ ਮਿਲਿਆ, ਕਿਉਂਕਿ ਦੋਸਤੋ 8 ਗੈਂਗਸਟਰਾਂ ਵੱਲੋਂ ਜਿਹੜਾ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀ ਤੇ ਤਕਰੀਬਨ 2 ਸਾਲ ਹੋਣ ਵਾਲੇ ਆ। ਇਸ 29 ਮਈ ਨੂੰ ਜਿਹੜਾ ਸਿੱਧੂ ਮੂਸੇਵਾਲੇ ਬਾਈ ਨੂੰ ਸਾਡੇ ਤੋਂ ਦੂਰ ਹੋਇਆ 2 ਸਾਲ ਹੋ ਗਏ।